ਤੁਸੀਂ ਇੰਨੀ ਗਰਮੀ 'ਚ ਟਾਈਮ ਕੱਢ ਕੇ ਆਏ ਹੋ, ਪ੍ਰੈਸ ਵਾਲੇ ਵੀਰੋ ਧੰਨਵਾਦ। ਮੈਂ ਰਜਿੰਦਰ ਗੁਪਤਾ ਜੀ ਦਾ ਅੱਜ ਤੋਂ ਡੇਢ ਕੁ ਮਹੀਨਾ ਪਹਿਲਾਂ ਮਿਲਿਆ ਸੀਗਾ ਤੇ ਉਹਨਾਂ ਨੇ ਸਾਡਾ ਪ੍ਰੋਗਰਾਮ ਦੇਖਿਆ ਸਾਰਾ। ਪੰਜਾਬ ਦਾ ਟੋਟਲ ਪਿੰਡ 12,783 ਹੈ ਜੀ। ਅਸੀਂ 11,000 ਚੈੱਕਅਪ ਕਰ ਚੁੱਕੇ ਹਾਂ। ਅਸੀਂ ਇੱਕ ਸੰਸਥਾ ਦੁਨੀਆ ਦੇ ਵਿੱਚ, ਵਰਲਡ 'ਚ ਹੋਰ ਕੋਈ ਹੈ ਹੀ ਨਹੀਂ, ਠੀਕ ਹੈ। ਮੈਂ ਵੀ ਤੁਹਾਡੇ ਪੰਜਾਬ ਦਾ ਜੰਮਪਲ ਹਾਂ। ਮੇਰੀ ਮਾਂ ਵੀ ਕੈਂਸਰ ਨਾਲ ਮਰ ਗਈ ਸੀ ਕੈਨੇਡਾ 'ਚ। ਉਹਦੇ ਮੈਂ ਐਸ਼ਿਜ਼ ਪਾਉਣ ਆਇਆ ਸੀਗਾ ਤੇ ਉੱਥੋਂ ਇੱਕ ਆਈਡੀਆ ਲਿਆ ਯਾਰ ਵੀ ਨਹੀਂ, ਮੇਰੀ ਮਾਂ ਵੀ ਕੈਂਸਰ ਨਾਲ ਕੈਨੇਡਾ 'ਚ ਡੈਥ ਹੋਈ ਸੀ। ਫਿਰ ਮੈਂ ਪੰਜਾਬ ਦੀ ਕੋਈ ਮਾਂ ਬਜ਼ੁਰਗ ਨਹੀਂ ਮਰਨ ਦੇਣਾ ਚਾਹੁੰਦਾ, ਕੋਸ਼ਿਸ਼ ਕਰੂੰਗਾ, ਬਾਕੀ ਅਕਾਲ ਪੁਰਖ ਦੀ ਕਿਰਪਾ ਹੈ। ਐਂਡ ਮੈਨੂੰ ਪਤਾ ਨਹੀਂ ਸੀ ਵੀ ਐਡੀ ਵੱਡੀ ਸਕੇਲ ਤੇ ਚੱਲਾਂਗੇ। ਇਕੱਲਾ ਐਸ਼ਿਜ਼ ਪਾਉਣ ਆਇਆ ਸੀ, 43 ਮੁਲਕਾਂ 'ਚ ਅੱਜ, 43 ਮੁਲਕਾਂ 'ਚ ਤੁਰਿਆ ਫਿਰਦਾ, ਸ਼੍ਰੀਲੰਕਾ, ਬੰਗਲਾਦੇਸ਼, ਕਿਤੇ ਚੱਲ ਜਾਓ, ਵਰਲਡ ਕੈਂਸਰ ਮਿਲੂਗੀ ਤੁਹਾਨੂੰ। ਤੇ ਅੱਜ ਬਰਨਾਲਾ ਦੇ ਵਿੱਚ ਆਏ ਆ ਜੀ। ਇਹ ਕੈਂਪ ਸਾਡਾ ਮਾਨਸਾ, ਬਰਨਾਲਾ ਤੇ ਸੰਗਰੂਰ ਡਿਸਟ੍ਰਿਕਟ 10 ਦਿਨ ਲਗਾਤਾਰ ਰਵਾਂਗੇ, ਠੀਕ ਹੈ। ਪਲੀਜ਼ ਸਾਰੇ ਘਰਾਂ ਤੋਂ ਆ ਜਾਓ ਮੇਰੇ ਦੋਸਤੋ। ਤੁਹਾਡੇ ਕੋਲੇ ਲੀਡਰਾਂ ਦੀਆਂ ਰੈਲੀਆਂ ਜਾਣ ਦਾ ਬਹੁਤ ਟਾਈਮ ਹੈ। ਆਪਦੀ ਸਿਹਤ ਦਾ ਖਿਆਲ ਰੱਖੋ। ਜਿਹਦੇ ਘਰ ਕੈਂਸਰ ਆ ਗਿਆ ਨਾ, ਇਹ 1.5-2 ਕਿੱਲੇ ਵਿਕਾ ਦਿੰਦਾ ਹੈ, ਪਰ ਬਚਦਾ ਵੀ ਨਹੀਂ ਬੰਦਾ, ਠੀਕ ਹੈ। ਐਂਡ ਮੈਂ ਬਰਨਾਲਾ ਸਾਹਿਬ ਮੇਰੇ ਅੰਕਲ ਜੀ ਸੀ, ਮੇਰੇ ਬਾਪ ਦੇ ਦੋਸਤ ਸੀ, ਉਹਨਾਂ ਦੀ ਜਵਾਨ ਬੇਟੀ ਦੀ ਡੈਥ ਹੋਈ, ਬਾਦਲ ਸਾਹਿਬ ਦੀ ਵਾਈਫ ਦੀ, ਇੱਕ ਹਰਚਰਨ ਬਰਾੜ ਸੀ ਮੁਕਤਸਰ ਤੋਂ। ਕੈਂਸਰ ਤੋਂ ਪੈਸੇ ਨਾਲ ਨਹੀਂ ਬਚਿਆ ਜਾਣਾ। ਕੈਂਸਰ ਤੋਂ ਤਾਂ ਅਰਲੀ ਸਟੇਜ, ਪਹਿਲੀ ਸਟੇਜ ਤੇ ਫੜ ਲਈਏ ਨਾ ਕੈਂਸਰ, ਫਿਰ ਇਲਾਜ ਪੋਸੀਬਲ ਹੈ। ਨਹੀਂ ਸਾਡੇ ਇੰਗਲੈਂਡ 'ਚ ਵੀ ਕੁਝ ਨਹੀਂ ਕਰ ਸਕਦੇ, ਸਾਡੇ ਹੱਥ ਖੜੇ ਆ। ਉਹ ਸਿਸਟਮ ਸਾਰਾ ਇੱਥੇ ਲੈ ਕੇ ਆਏ ਆ। ਪਿੰਡਾਂ 'ਚ ਤੁਰੇ ਫਿਰਦੇ ਹਾਂ ਅਸੀਂ ਜੀ, ਇੰਨੀ ਗਰਮੀ 'ਚ ਵੀ। 6-6 ਮਹੀਨੇ ਦੀ ਸਾਡੀ ਐਡਵਾਂਸ ਬੁਕਿੰਗ ਹੈ। ਪੰਜਾਬ ਮੇਰੇ ਪੇਕੇ ਹੈ, ਭਾਵੇਂ ਇੰਗਲੈਂਡ 'ਚ, ਮੇਰੀਆਂ ਜੜ੍ਹਾਂ ਪੰਜਾਬ 'ਚ ਹੈ। ਇਹ ਦਰਖਤ ਉਹ ਹੈ, ਜੇ ਇੱਥੇ ਜੜ੍ਹਾਂ ਸੁੱਕ ਗਈਆਂ ਤੇ ਮੈਂ ਇੰਗਲੈਂਡ ਸੁੱਕ ਜਾਊਂਗਾ। ਸਾਰੀ ਪੁਲਿਸ ਨੂੰ, ਪੁਲਿਸ ਵਾਲੇ ਵੀ ਸਾਡੇ ਆ, ਸਾਡੇ ਭੈਣ ਭਰਾ ਨਾ, ਬਾਹਰੋਂ ਯੂਪੀ ਬਿਹਾਰ ਤੋਂ ਤਾਂ ਨਹੀਂ ਹੈ, ਰਿਸਪੈਕਟ them। ਸਾਨੂੰ ਨਹੀਂ ਘਰਾਂ ਚੋਂ ਕੱਢ ਕੇ ਘੜੀਸ ਕੇ ਮਾਰ ਦੇਣਗੇ ਲੋਕ, ਇਹਨਾਂ ਦੀ ਵੀ ਰਿਸਪੈਕਟ ਕਰਿਆ ਕਰੋ, ਠੀਕ ਹੈ। ਇਹਨਾਂ ਦੀਆਂ ਬਹੁਤ ਆਪਣੇ ਲਈ ਆਪਣੀ ਕੇਅਰ ਕਰਦੇ ਆ, ਠੀਕ ਹੈ। ਪਲੀਜ਼ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਪੰਜਾਬ ਦੇ ਵਿੱਚ ਸ਼ਾਂਤੀ ਦਾ ਮਾਹੌਲ ਰੱਖਿਆ ਕਰੋ ਦੋਸਤੋ। ਗੁਰੂ ਸਾਹਿਬ ਨੇ ਇਹੀ ਕਿਹਾ ਸੀਗਾ, ਸ਼ਾਂਤੀ, ਸਦਭਾਵਨਾ, ਪਿਆਰ ਨਾਲ ਸਿਰ ਜੋੜ ਕੇ ਬੈਠਿਆ ਕਰੋ। ਇਹ ਮੇਰੀ ਸਭ ਨੂੰ ਬੇਨਤੀ ਹੈ। ਰਾਜਨੀਤਿਕ ਪਾਰਟੀਆਂ ਪਾਸੇ ਰੱਖ ਲਿਆ ਕਰੋ, ਮੈਂ ਉਹਨਾਂ 'ਚ ਕੋਈ ਦਖਲ ਨਹੀਂ ਦਿੰਦਾ ਤੁਹਾਡੇ 'ਚ। ਆਪਦੀ ਸਿਹਤ, ਆਪਦੀ ਵਾਈਫ, ਆਪਦੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਲੈ ਕੇ ਆਓ। ਫਿਰ ਮੈਂ ਟਰਾਈਡੈਂਟ ਗਰੁੱਪ ਰਜਿੰਦਰ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਲਈ ਇਹ ਆਰਗੇਨਾਈਜ਼ ਕਰਾਇਆ। ਉਮੀਦ ਹੈ ਵੀ ਸਾਡਾ ਅਸੀਂ ਇੱਕ 10 ਦਿਨ 'ਚ ਇੱਕ ਰੈਕੋਰਡ ਸੈਟਅਪ ਕਰ ਦਿਆਂਗੇ। ਸ਼ਾਇਦ ਵਰਲਡ 'ਚ ਨਾ ਹੋਵੇ ਕਿ 10 ਦਿਨ ਦੇ ਵਿੱਚ ਅਸੀਂ ਛਾਤੀ ਦੇ ਇੰਨੇ ਟੈਸਟ ਕਰ ਦਿੱਤੇ, ਬੱਚੇਦਾਨੀ ਦੇ ਇੰਨੇ, ਮੂੰਹ ਦੇ ਕੈਂਸਰ ਦੇ, ਗਲੇ ਦੇ, ਐਂਡ ਸਭ ਫ੍ਰੀ। ਹਾਂ, ਪੈਸਾ ਕਿੱਥੋਂ ਆਉਂਦਾ? ਮੈਂ ਦਾਨ ਦੀ ਦਿਸ਼ਾ ਹੀ ਬਦਲ ਲਈ। ਮੈਂ ਆਪਦੇ ਦਾਨ ਦੀ ਦਿਸ਼ਾ ਬਦਲ ਲਈ, ਗੋਲਕ ਬਦਲ ਲਈ। ਕਿਹੜੀ ਗੋਲਕ? ਜੋ ਗੁਰੂ ਸਾਹਿਬ ਨੇ ਕਿਹਾ ਸੀ, ਮਨੁੱਖਤਾ ਦੀ ਸੇਵਾ, ਬਸ ਆਹ ਹੀ ਫੰਡਾ ਸਾਡਾ, ਹੋਰ ਕੁਝ ਨਹੀਂ। ਨਾ ਮੇਰਾ ਕੋਈ ਨਾਂ ਹੈ, 10-15 ਸਾਲ ਨੂੰ ਮਰ ਜਾਊਂਗਾ ਮੈਂ ਵੀ, ਪਰ ਮੇਰੀ ਮੌਤ ਤੋਂ ਬਾਅਦ ਵੀ ਚੱਲੇਗਾ, ਇਹ ਵੀ ਕਲੀਅਰ ਹੈ, ਦੇਖੋਗੇ ਬਾਅਦ ਚ ਵੀ ਤੁਸੀਂ, ਠੀਕ ਹੈ। ਦੋਸਤੋ, ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਬਹਾਦਰ ਯੋਧੇ ਪੈਦਾ ਹੋਏ ਆ ਇੱਥੇ। ਨਾ ਦੋਸਤੋ, ਸ਼ਾਂਤੀ ਰੱਖਿਆ ਕਰੋ।
ਸਰ, ਟੈਸਟ ਰਿਪੋਰਟਾਂ ਆਉਣ ਤੋਂ ਬਾਅਦ ਡਾਕਟਰ ਵੀ ਅਵੇਲੇਬਲ ਰਹਿਣਗੇ ਚੈੱਕ ਕਰਨ ਨੂੰ?
ਹਾਂ। ਸਾਡਾ ਜਲੰਧਰ ਸੈਂਟਰ ਹੈ ਜੀ। ਅਸੀਂ 100 ਕਰੋੜ ਲਾਇਆ ਤੁਹਾਡੀ ਸਿਹਤ ਲਈ।
ਠੀਕ ਹੈ। ਡਾਕਟਰ ਹਸਪਤਾਲ ਬਣਾਉਂਦਾ ਹੈ ਤੁਹਾਨੂੰ ਲੁੱਟਣ ਲਈ। ਅਸੀਂ ਸੈਂਟਰਾਂ ਤੇ, ਇੱਕ ਅਨੰਦਪੁਰ ਸਾਹਿਬ 100 ਬੈੱਡ ਦਾ ਬਣੀ ਜਾਂਦਾ ਹੈ, ਇੱਕ ਜਗਰਾਉਂ ਚ ਬਣਾਤਾ, ਨਾਨਕਸਰ, ਜਲੰਧਰ ਸਾਡਾ ਹੈੱਡ ਆਫਿਸ ਹੈ, ਸਾਡੀਆਂ ਟੀਮਾਂ ਉੱਥੇ ਵੀ ਬੈਠੀਆਂ, ਉੱਥੇ ਵੀ ਜਾ ਕੇ ਕੋਈ ਟੈਸਟ ਕਰਾ ਸਕਦਾ ਹੈ।
ਨਹੀਂ, ਠੀਕ ਹੈ। ਸਰ, ਟੈਸਟ ਰਿਪੋਰਟਾਂ ਹੋ ਗਈਆਂ ਸਰ, ਉਦੋਂ ਟੈਸਟ ਰਿਪੋਰਟ ਚੈੱਕ ਕਰਾਉਣ ਲਈ ਜਲੰਧਰ ਜਾਣਾ?
ਨਹੀਂ ਜੀ, ਇੱਥੇ ਆਊ ਸਾਡਾ ਫਿਰ ਬੰਦਾ। ਅਸੀਂ ਇੱਕ ਡੇਟ ਦੇ ਕੇ ਜਾਵਾਂਗੇ ਵੀ ਇੰਨੀ ਤਰੀਕ ਨੂੰ ਆਵਾਂਗੇ, ਜਿਨ੍ਹਾਂ ਦੇ ਟੈਸਟ ਹੈ, ਪ੍ਰੋਪਰ ਆਨਲਾਈਨ ਸਾਰਾ ਸਿਸਟਮ ਹੈ, ਉਹ ਤੁਹਾਡੇ ਸਮਝ ਨਹੀਂ ਪੈਣਾ।
ਸਰ, ਮਾਲਵਾ 'ਚ ਕਾਫੀ ਪ੍ਰਭਾਵ ਪੈ
ਨਹੀਂ, ਕੰਟਰੋਲ ਕਰ ਲਿਆ ਜੀ ਅਸੀਂ।
ਨਹੀਂ, ਇੱਥੇ ਵੀ ਹਸਪਤਾਲ?
ਹਾਂ, ਕੈਂਸਰ ਸਾਰੀ ਦੁਨੀਆ 'ਚ ਹੀ ਬਹੁਤ ਵੱਧ ਹੈ, ਠੀਕ ਹੈ। ਕੋਸ਼ਿਸ਼ ਕਰੋ ਯਾਰ, ਇੱਕ ਤਾਂ ਸਾਫ਼ ਪਾਣੀ, ਪਾਣੀ ਦੇਖੋ ਸਾਫ਼ ਹੈ। ਦੂਸਰਾ ਮੱਝ ਗਾਂ ਨੂੰ ਸਾਫ਼ ਪਾਣੀ ਪਿਆਇਆ ਕਰੋ, ਮੱਝਾਂ ਗੰਦਾ ਪਾਣੀ ਪੀ ਜਾਂਦੀਆਂ, 50 ਕਿਲੋ ਫਿਰ ਦੁੱਧ ਦੇਣਾ, 5 ਕਿਲੋ, ਬੜੇ ਸਿਆਣੀ ਕੌਮ ਹੈ। ਮੱਝ ਨੂੰ ਸਾਫ਼ ਪਾਣੀ ਪਿਆਓ, ਫੇਰ ਹੀ ਦੁੱਧ, ਦਹੀਂ, ਲੱਸੀ ਸਾਫ਼ ਹੋਵੇਗਾ। ਸਬਜ਼ੀਆਂ ਤੇ ਟੀਕੇ ਨਾ ਲਾਓ, ਸਪਰੇਆਂ ਨਾ ਕਰੋ। ਤਿੰਨ, ਉਹ ਯੂਪੀ ਬਿਹਾਰ ਵਾਲਾ ਆਇਆ ਵੀਰ, ਕੇਲੇ ਆਥਣੇ ਜੇ ਹਰੇ ਹੁੰਦੇ ਆ, ਸੁਬਾਹ ਨੂੰ ਖੱਟੇ ਕਰ ਦਿੰਦਾ। ਉਹਨੂੰ ਵੀ ਸਮਝਾਓ, ਉਹ ਵੀ ਸਾਡਾ ਭਰਾ ਹੀ ਹੈ।
ਸਰ, ਟਰਾਈਡੈਂਟ ਗਰੁੱਪ ਦੇ ਪਦਮ ਸ਼੍ਰੀ ਰਜਿੰਦਰ ਗੁਪਤਾ ਤੇ ਲੋਕਲ ਪ੍ਰਸ਼ਾਸਨ, ਆਈਜੀ ਸਾਹਿਬ ਖੜੇ ਨੇ।
ਬਹੁਤ ਧੰਨਵਾਦ ਕਰਦਾ, ਆਪਦਾ ਕੀਮਤੀ ਟਾਈਮ ਕੱਢ ਕੇ ਆਏ ਆ। ਸਾਡੀ ਡਿਸਿਪਲਿਨ ਫੋਰਸ ਹੈ। ਮੈਂ ਇਹਨਾਂ ਦਾ ਜ਼ਿਆਦਾ ਟਾਈਮ ਨਹੀਂ ਲੈਣਾ। ਵੀਰ ਜੀ, ਤੁਸੀਂ ਫਿਊ ਵਰਡਸ ਕਹਿ ਦਿਓ।
ਬਰਨਾਲਾ ਤੋਂ ਇਲਾਵਾ ਵੀ ਹੋਰ ਸਰ ਕੈਂਪ ਲੱਗੇ?
ਸਾਰੇ ਇੰਡੀਆ ਚ ਲਾ ਰਹੇ ਆ, ਨਾਗਪੁਰ ਤੱਕ।
ਪੰਜਾਬ ਦੀ ਗੱਲ ਕਰੀਏ?
ਪੰਜਾਬ ਤਾਂ 11, ਸੁਣਿਆ ਨਹੀਂ ਮੈਨੂੰ ਪਹਿਲਾਂ, 11,000 ਪਿੰਡ ਚੈੱਕਅਪ ਕਰਤਾ, 12,783 ਪਿੰਡ ਹੈ।
ਸਰ,
ਤੇ ਸਾਲ ਡੇਢ ਸਾਲ ਸਾਰਾ ਕਰਦਾ ਹਾਂ।
ਅਮਨ।
ਸਰ, ਹੋਰ ਹੁੰਦੇ ਆ, ਉਹਨਾਂ ਨੂੰ ਕਿੰਨਾ ਟਾਈਮ ਲੱਗਦਾ ਟੈਸਟ?
ਸਰ, ਤੁਹਾਡੇ ਕੋਲ
ਜੀ, 10 ਕੁ ਦਿਨ ਦੇ ਵਿੱਚ ਕਈਆਂ ਦੀ, ਅੱਜ ਕੁਛ ਤਾਂ ਰਿਪੋਰਟ ਨਾਲ ਦੀ ਨਾਲ ਦੇਈ ਜਾਂਦੇ ਆ, ਬਾਕੀਆਂ ਨੂੰ 10 ਦਿਨ।
11,000 ਕਹਿ ਦਿਓ ਵੀ ਕੈਂਪ ਲਾਇਆ, ਉਸ ਤੋਂ ਇਲਾਵਾ ਕੋਈ ਰਿਪੋਰਟ ਆਈ ਹੈ ਪੋਜ਼ਿਟਿਵ ਬਾਰੇ?
ਬਹੁਤ ਬਹੁਤ, ਅਸੀਂ ਉਹ ਨਹੀਂ ਬੋਲ ਸਕਦੇ ਕਿ ਉਹ ਨਾ ਸਵਾਲ ਪੁੱਛਿਓ ਤੁਸੀਂ।
ਤੇ ਸਰ, ਹੋਰ ਪੰਜਾਬ ਵਾਸੀਆਂ ਨੂੰ ਕੀ ਮੈਸੇਜ ਦੇਣਾ
ਵੀ ਸ਼ਾਂਤੀ ਪਿਆਰ ਨਾਲ ਰਿਹਾ ਕਰੋ ਯਾਰ, ਗੁਰੂਆਂ ਪੀਰਾਂ ਦੀ ਧਰਤੀ ਹੈ, ਤੁਸੀਂ ਕਿਉਂ ਲੜੀ ਜਾਂਦੇ ਆ ਸਾਰੀ ਦਿਹਾੜੀ? ਲੜਾਈ ਝਗੜਾ ਹੀ ਆ ਤੁਹਾਡਾ, ਹੋਰ ਕੰਮ ਹੀ ਨਹੀਂ ਕੋਈ। ਅੱਜ YouTube ਤੇ ਗਾਲਾਂ ਹੀ ਕੱਢਦੇ ਆ ਇੱਕ ਦੂਜੇ ਨੂੰ ਨਾ, ਅਸੀਂ ਸੁਨੇਹੇ ਦਿੰਦੇ ਆ ਚੰਗੇ। ਨਹੀਂ ਨਹੀਂ ਯਾਰ, ਚੰਗੇ ਸੁਨੇਹੇ ਦਿਆ ਕਰੋ।
ਸਰ, ਸਿਹਤ ਦਾ ਕਿਵੇਂ ਖਿਆਲ ਰੱਖਣਾ ਚਾਹੀਦਾ?
ਸਿਹਤ ਦਾ ਸੁਬਾਹ ਸੈਰ ਕਰਿਆ ਕਰੋ। ਇੱਕ ਵਾਈਟ ਸ਼ੂਗਰ ਛੱਡ ਦਿਓ ਯਾਰ, ਛੱਡ ਲਓਗੇ? ਛੱਡ ਦਿਓ ਅੱਜ ਤੋਂ। ਉਹ ਕੈਂਸਰ ਸੈੱਲ ਦੀ ਖੁਰਾਕ ਹੈ। ਆਪਣੇ ਸਾਰਿਆਂ ਦੇ ਕੈਂਸਰ ਸੈੱਲ ਪਏ ਆ, ਉਹ ਸੁੱਤੇ ਪਏ ਆ। ਜਿਵੇਂ ਗੈਸ ਦਾ ਸਿਲੰਡਰ ਨਹੀਂ ਰਸੋਈ 'ਚ ਪਿਆ ਹੁੰਦਾ, ਕੁਝ ਨਹੀਂ ਕਹਿੰਦਾ ਜਿੰਨਾ ਚਿਰ ਆਪਾਂ ਉਹਨੂੰ ਲਾਈਟ ਨਹੀਂ ਲਾਉਂਦੇ। ਇਹ ਖੰਡ ਹੈ। ਹੁਣ ਤੁਸੀਂ ਨੇ ਪਹਿਲਾਂ ਜੋ ਧੁੰਦ ਜੀ ਸੀ, 8-10 ਕੱਪ ਚਾਹ ਦੇ ਪੀ ਜਾਂਦੇ ਸੀ, ਠੰਡ ਲੱਗਦੀ ਸੀ। ਹੁਣ ਤੁਹਾਨੂੰ ਲੱਗਦੀ ਹੈ ਗਰਮੀ, ਹੁਣ ਤੁਸੀਂ ਉਹ ਖੰਡ ਘੋਲ ਘੋਲ ਨਿੰਬੂ ਪਾਣੀ ਪੀ ਜਾਣਾ ਤੇ ਫਿਰ ਉਦੋਂ ਨੂੰ ਉਹਨਾਂ ਨੇ ਜਾਗ ਪੈਣਾ। ਸਾਡੇ ਡਾਕਟਰਾਂ ਕੋਲੇ ਆਏ ਸੀ, ਕਹਿਣਾ 3 ਮਹੀਨੇ ਰਹਿ ਗਏ ਤੇਰੇ, ਮਰਜ਼ੀ ਤੁਹਾਡੀ ਹੈ, ਖੰਡ ਚੱਕ ਕੇ ਸੁੱਟ ਦਿਓ। ਲਓ, ਇੱਕ ਹੋਰ ਵੱਡੀ ਸਟੇਟਮੈਂਟ, ਪਹਿਲੀ ਗੁਰੂ ਸਾਹਿਬ ਨੇ ਜਦੋਂ ਦੇਗ ਬਣੀ ਸੀ ਨਾ, ਕੜਾਹ, ਉਹ ਕੜਾਹ ਪ੍ਰਸ਼ਾਦ ਦੀ ਗੁੜ ਦੀ ਸੀ, ਉਹ ਗੁੜ ਦੀ ਸੀ, ਗੁੜ ਸ਼ੱਕਰ ਸੀਗਾ ਨਾ, ਉਹ ਤਾਂ ਖੰਡ ਹੈ ਹੀ ਨਹੀਂ ਸੀਗੀ। ਇਸ ਕਰਕੇ ਮੈਂ ਬੇਨਤੀ ਕਰਦਾ, ਸਿੰਪਲ ਲਾਈਫ, ਸਾਦਾ, ਸਾਦੇ ਮਰਨੇ ਸਾਦੇ ਵਿਆਹ, ਸਾਦੇ ਮਰਨੇ ਤੇ ਸਾਦੇ ਵਿਆਹ, ਉਹ ਕਰ ਲਓ, ਸਾਰਾ ਕੁਝ ਠੀਕ ਹੋ ਜਾਊਗਾ। ਉਹ ਮੈਂ ਆਪ ਕਰਨੇ ਆ ਕਿ ਮੋਦੀ ਜੀ ਨੇ ਜਾਂ ਭਗਵੰਤ ਮਾਨ ਨੇ ਕਰਨੇ ਆ? ਪੰਜ ਬੰਦੇ ਵਿਆਹ ਤੇ ਲੈ ਜਾਓ ਯਾਰ, ਤੁਸੀਂ 1000 ਬੰਦਾ ਲੈ ਕੇ ਜਾ ਰਹੇ ਹੋ। ਕਹਿੰਦਾ ਤੁਹਾਨੂੰ ਗਵਰਨਮੈਂਟ ਕਹਿੰਦੀ ਹੈ, ਡੀਆਈਜੀ ਸਾਹਿਬ ਕਹਿੰਦੇ ਆ? ਨਹੀਂ ਸਰ, ਤੁਸੀਂ ਬੋਲੋ, ਤੁਹਾਡਾ ਟਾਈਮ।
ਇਹੋ ਜਿਹਾ ਉਪਰਾਲਾ ਜਿਹੜਾ ਹੈਗਾ, ਮੈਂ ਫਸਟ ਟਾਈਮ ਆਪਦੀ ਲਾਈਫ ਦੇ ਵਿੱਚ ਦੇਖ ਰਿਹਾ ਵੀ ਜਿਹੜਾ ਤੁਹਾਡੇ ਇੱਥੇ ਆ ਕੇ ਮੋਬਾਈਲ ਦੇ ਨਾਲ ਕਹਿੰਦਾ ਇੱਥੇ ਆ ਕੇ ਗੱਡੀਆਂ ਲਿਆ ਕੇ ਇੱਥੇ ਟੈਸਟ ਕੀਤੇ ਜਾ ਰਹੇ ਹੈਗੇ ਔਰ ਹਰੇਕ ਕਿਸਮ ਦੇ ਟੈਸਟ ਹੈ ਕਿ ਪੰਜਾਬ ਦੀ ਜਿਹੜੀ ਕੋਹੜ ਜਿੱਥੇ ਹੈਗਾ ਕੈਂਸਰ ਦਾ ਕੋਹੜ, ਇਹਨੂੰ ਜੜ੍ਹੋਂ ਖਤਮ ਕਰਨ ਦਾ ਇਹਨਾਂ ਨੇ ਉਪਰਾਲਾ ਲਿਆ ਹੈਗਾ। ਇਹ ਕੈਂਪ ਜਿਹੜਾ 10 ਦਿਨਾਂ ਵਾਸਤੇ ਚੱਲੂਗਾ, 21 ਤਰੀਕ ਤੋਂ ਲੈ ਕੇ ਤੇ 30 ਤਰੀਕ ਤੱਕ, ਤੇ ਉਹਦੇ ਵਿੱਚ ਤੁਹਾਡਾ ਬਰਨਾਲਾ, ਸੰਗਰੂਰ, ਮਾਨਸਾ ਤੇ ਬਠਿੰਡਾ, ਇਹ ਸਾਰੇ ਕਵਰ ਕਰਨਗੇ। ਤੇ ਇਹਦੇ ਜਿਹੜੇ ਰਿਜ਼ਲਟ ਆਣਗੇ, ਉਹ ਕੌਨਫੀਡੈਂਸ਼ੀਅਲ ਹੁੰਦੇ ਆ, ਕਿਉਂਕਿ ਕਹਿੰਦੇ ਮਤਲਬ ਇਹੋ ਜਿਹੀ ਚੀਜ਼ ਜਿਹੜੀ ਹੁੰਦੀ ਹੈ, ਉਹ ਕਿਸੇ ਨਾਲ ਸ਼ੇਅਰ ਨਹੀਂ ਕੀਤੀ ਜਾ ਸਕਦੀ। ਤੇ ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਇਹੋ ਜਿਹਾ ਉਪਰਾਲਾ ਜਿਹੜਾ ਹੈਗਾ ਪੂਰੇ ਹਿੰਦੁਸਤਾਨ ਦੇ ਵਿੱਚ ਲੈ ਕੇ ਜਾਣ, ਨਾ ਕਿ ਕੇਵਲ ਪੰਜਾਬ ਦੇ ਵਿੱਚ। Thank you.
ਆ ਕਰ ਲੈ ਰੈਡੀ, ਆਏ ਅਸੀਂ। ਸਰ, ਹੱਡੀਆਂ ਦਾ ਕੈਂਸਰ ਅਸੀਂ 2 ਮਿੰਟ ਚ ਰਿਪੋਰਟ ਦੇਵਾਂਗੇ। ਅਜੇ ਕੈਂਸਰ ਹੋਇਆ ਨਹੀਂ ਬੰਦੇ ਨੂੰ, ਕਿ ਪਹਿਲਾਂ ਦੱਸ ਦਿਆਂਗੇ ਵੀ ਤੂੰ ਤੁਰਿਆ ਜਾਣਾ ਕੈਂਸਰ ਵਾਲੇ ਪਾਸੇ ਨੂੰ। ਇਹ ਵੀ 2 ਮਿੰਟ ਦੇ ਵਿੱਚ ਰਿਪੋਰਟ ਦੇਵਾਂਗੇ, 2 ਮਿੰਟ। BMD ਉਹਦਾ ਲੈਵਲ 1400 ਚਾਹੀਦਾ। ਜੇ 1400 ਤੋਂ ਘੱਟ ਹੋਇਆ ਤਾਂ ਉਹ ਖਤਰੇ 'ਚ ਹੈ। ਫਿਰ ਅਸੀਂ ਕਹਾਂਗੇ ਧੁੱਪ ਲੈ, ਜਿਵੇਂ ਤਾਂ ਅੱਜ ਕੱਲ੍ਹ ਤੁਸੀਂ ਏਸੀ 'ਚ ਬੈਠੇ ਰਹਿੰਦੇ ਆ, ਠੀਕ ਹੈ, ਏਸੀ 'ਚੋਂ ਨਿਕਲਿਆ ਕਰੋ, 10 ਵਜੇ ਤੱਕ ਤਾਂ ਵਾਕ ਵੂਕ ਕਰੋ। ਜਦੋਂ ਸਟਾਰਟ ਹੋਇਆ ਸੀ ਜੀ, ਉਹ ਬੰਦ ਬੰਦ ਬੰਦ, ਸਭ ਬੰਦ ਕਰ ਦਿਓ।
ਬੀਕਾਨੇਰ ਵਾਲੀ ਕੈਂਸਰ ਟ੍ਰੇਨਿੰਗ ਬੰਦ ਹੋ ਗਈ।
ਅਭੀ BMD ਦੀ ਹੋਰ ਆਈ ਹੈ। ਆਓ ਦਿਖਾਈਏ ਤੁਹਾਨੂੰ ਕਿਵੇਂ ਕੰਮ ਕਰਦੀ ਹੈ। ਆਓ ਆਓ।
ਉਹ ਸਮਾਨ।
ਆਜੋ ਸਰ, ਮੈਂ ਤੁਹਾਡਾ ਪੈਰ ਲਵਾ ਲਿਆ ਤੇ ਆ ਜਾਓ। 1493, ਠੀਕ ਹੈ, ਠੀਕ ਹੈ।
ਅੱਛਾ, ਕੀ ਇਹਦਾ ਕਿਵੇਂ ਪਤਾ ਲੱਗਦਾ 1493 ਮੀਨਸ?
ਇਹ ਮੈਂ ਦੱਸ ਦੂੰਗਾ। 1400 ਇਹਦੀ ਇੱਕ ਲਿਮਿਟ ਰੱਖੀ ਗਈ ਹੈ ਤੇ 1493 ਮੀਨ ਜੇ ਗੁੱਡ ਸ਼ੇਪ ਦੇ ਵਿੱਚ ਖੇਤੀ ਵਾਲੇ ਕਿਸਾਨ ਹੈ, ਖੇਤ ਜਾਂਦੇ ਹੋਣਗੇ।
ਤੇ ਹਾਇਰ ਸਾਈਡ
ਇਹਦਾ ਮਤਲਬ ਇਹਦੀ ਜੇ ਲੋਅਰ ਸਾਈਡ ਹੁੰਦੀ 1400 ਤੋਂ ਘੱਟ, ਫਿਰ ਇਹਨੂੰ ਹੱਡੀਆਂ ਦਾ ਕੈਂਸਰ ਹੋ ਸਕਦਾ, ਹੋਇਆ ਨਹੀਂ, ਹੋ ਸਕਦਾ, ਠੀਕ ਹੈ।
low,
ਐਂਡ ਇਹ ਠੀਕ ਪਾਸੇ ਜਾ ਰਿਹਾ, ਬਹੁਤ ਵਧੀਆ।
That means lower ਜਿਹੜਾ ਹੈਗਾ, that is dangerous.
dangerous, Dangerous, ਠੀਕ ਹੈ। ਅਜੇ ਇਹ ਕੈਂਸਰ ਹੋਣ ਤੋਂ ਪਹਿਲਾਂ ਅਸੀਂ ਇਹਨੂੰ ਵਾਰਨਿੰਗ ਦੇ ਦਿੱਤੀ। ਆਹ ਟੈਸਟ ਤੁਹਾਡੇ ਦਿੱਲੀ ਮਿਲਣਗੇ, ਇੱਥੇ ਹੋਣੇ ਨਹੀਂ ਕਿਸੇ ਨੂੰ।
ਹੁਣ ਸਾਫ਼ ਹੈ ਜਾਂ ਇਦਾਂ ਸਾਫ਼?
हाँ, ਤੇ ਚਲ ਗਿਆ ਵਾਪਸ ਆ ਕੈਂਪ ਵਾਸਤੇ
ਹੁਣ ਸਾਫ ਆ ਸਰ।
ਠੀਕ ਹੈ ਜੀ।
ਆਇਆ।
ਹਾਂਜੀ।
ਆ ਸਾਰੀ ਲਾਈਨ ਪੜੀ ਜਾਂਦੀ ਹੈ।
ਹਾਂਜੀ।
ਹਾਂ, ਅੱਜ ਹੀ ਆਇਆ, ਕੱਲ ਆਇਆ।
ਮੈਂ ਨੇੜੇ ਦੀ, ਇਹ ਦੂਰ ਦੀ ਐਨਕ ਹੈ ਨਾ ਤੁਹਾਡੇ ਕੋਲ?
ਹਾਂਜੀ ਸਰ, ਇਹ ਮੈਂ ਹਰ ਵਕਤ ਹੀ ਲਾ ਕੇ ਰੱਖਦੀ।
ਹਾਂ, ਇਹਨੂੰ ਹਰ ਵੇਲੇ ਲਾ ਕੇ ਰੱਖਣਾ, ਜਿਹੜਾ ਸਿਰ ਦਰਦ ਹੁੰਦਾ ਉਹ ਠੀਕ ਹੋ ਜਾਏਗਾ।
ਠੀਕ ਹੈ ਸਰ।
ਠੀਕ ਹੈ, ਨੇੜੇ ਦੀ ਐਨਕ ਇਹਨਾਂ ਨੂੰ ਪਲੱਸ 1 ਨੰਬਰ ਦੀ ਐਨਕ ਲਓ।
ਉੱਥੋਂ ਵੀ ਸਾਰੇ ਅਨਾਉਂਸਮੈਂਟ ਕਰਾ ਦਿਓ। ਅਸਲ ਜਿਹੜਾ ਗੁਰਦੁਆਰਾ ਹੈ, ਅਸਲ ਜਿਹੜਾ ਮੰਦਿਰ ਹੈ, ਅਸਲ ਜਿਹੜੀ ਮਸਜਿਦ।
ਵੇਟ ਕਰਨਾ ਪਊ, ਲੈਕਚਰ ਦੇ ਰਿਹਾ ਕਹਿੰਦੇ। ਇਹਦਾ ਸ਼ਾਮ ਤੱਕ ਨਹੀਂ ਖਤਮ ਹੋਣਾ।
ਧੰਨਵਾਦ ਕਰਨਾ ਚਾਹਾਂਗਾ, ਜਿਹੜੇ ਕਿ ਹਮੇਸ਼ਾ ਮਨੁੱਖਤਾ ਦੇ ਭਲਾਈ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਨੇ, ਤੇ ਅੱਜ ਦਾ ਇਹ ਕੈਂਪ ਉਹਨਾਂ ਦੀ ਸਾਡੇ ਸਾਹਮਣੇ ਜਿੰਦੀ ਜਾਗਦੀ ਉਦਾਹਰਨ ਹੈ। ਮੈਂ ਸਰਦਾਰ
ਧਾਲੀਵਾਲ ਸਾਹਿਬ, ਜਿਨ੍ਹਾਂ ਨੇ ਐਡੀ ਵੱਡੀ ਫੈਸਿਲਿਟੀ ਆਪਾਂ ਸਾਰਿਆਂ ਨੂੰ ਦਿੱਤੀ ਹੈ ਔਰ ਆਪਣਾ।